PunjabiLinesTV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ amitkumar। Ajj ki hoea programme ਦੇਖ ਰਹੇ ਹੋ ਤੇ ਗੱਲਬਾਤ ਆਪਾਂ ਕਰਾਂਗੇ ਅੱਜ ਕੀ ਕੁਛ ਵੱਡਾ ਵਾਪਰਿਆ, ਕਿਹੜੀ ਵੱਡੀ ਖਬਰ ਅੱਜ ਰਹੀ ਹੈ। ਸਭ ਤੋਂ ਪਹਿਲਾਂ ਗੱਲ ਆਪਾਂ balkaursinghsidhu ਹੋਰਾਂ ਦੀ ਕਰ ਲੈਂਦੇ ਹਾਂ। ਮਰਹੂਮ ਸ਼ੁਭਦੀਪ ਸਿੱਧੂ ਮੂਸੇਵਾਲਾ ਦੇ ਪਿਤਾ ਅੱਜ ਲਾਈਵ ਹੋਏ ਆਪਣੇ ਘਰੋਂ ਤੇ ਕਾਫੀ ਲੰਬੇ ਸਮੇਂ ਬਾਅਦ ਹੋਏ ਨੇ। ਉਹਨਾਂ ਨੇ ਕਿਹਾ ਕਿ ਵੈਸੇ ਤਾਂ ਮੇਰੀ ਸਿਹਤ ਇਜਾਜ਼ਤ ਨਹੀਂ ਦਿੰਦੀ ਸੀ, ਮੇਰੀ ਸਿਹਤ ਖਰਾਬ ਰਹਿੰਦੀ ਹੈ, ਪਰ ਜੋ ਲੋਕ ਆਉਂਦੇ ਨੇ ਐਤਵਾਰ ਵਾਲੇ ਦਿਨ, ਕੋਈ ਵਿਦੇਸ਼ਾਂ ਤੋਂ ਆਉਂਦਾ ਹੈ, ਦੂਰੋਂ ਦੂਰੋਂ ਆਉਂਦੇ ਨੇ ਤੇ ਉਹਨਾਂ ਦਾ ਫਿਰ ਕਰਕੇ ਬੋਲਣਾ ਵੀ ਪੈਂਦਾ। ਇਸ ਨੂੰ ਲੈ ਕੇ ਬੋਲੇ ਅੱਜ ਤੇ ਆਪਣੇ ਅੰਦਰ ਜਿਹੜਾ ਦਰਦ ਸਮਾ ਕੇ ਬੈਠੇ ਨੇ ਉਹ ਫਿਰ ਕਦੇ-ਕਦੇ ਨਿਕਲ ਆਉਂਦਾ। ਸਿੱਧੂ ਮੂਸੇਵਾਲਾ ਗਿਆ, ਉਸ ਤੋਂ ਬਾਅਦ ਕਤਲ ਦੀਆਂ ਜ਼ਿੰਮੇਵਾਰੀਆਂ ਲਈਆਂ ਗਈਆਂ ਗੈਂਗਸਟਰਾਂ ਦੇ ਵੱਲੋਂ, ਲੋਰੈਂਸ ਵੱਲੋਂ, ਜੱਗੂ ਵੱਲੋਂ, ਤੇ ਉਸ ਤੋਂ ਬਾਅਦ ਉਹ ਇਸ ਕਤਲ ਦੇ ਪਿੱਛੇ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਇਸ 'ਚ ਸ਼ਾਮਿਲ ਹੀ ਹੈ ਨਹੀਂ ਗੇ, ਸਾਨੂੰ ਕੇਸ ਦੇ ਵਿੱਚੋਂ ਡਿਸਚਾਰਜ ਕਰ ਦਿੱਤਾ ਜਾਵੇ। ਉਸ ਤੇ ਭੜਕੇ ਨੇ ਸਿੱਧੂ ਮੂਸੇਵਾਲਾ ਦੇ ਫਾਦਰ ਤੇ ਕਿਹਾ ਕਿ ਸਰਕਾਰ ਇਹ ਸਾਰੀਆਂ ਸਾਜ਼ਿਸ਼ਾਂ ਕਰ ਰਹੀ ਹੈ, ਇੱਥੋਂ ਤੱਕ ਦੱਸਣ 'ਚ ਨਾਕਾਮ ਰਹੀ ਹੈ ਕਿ ਇਹ ਇੰਟਰਵਿਊ ਹੋਇਆ ਕਿਤੇ ਸੀ। ਹਾਲਾਂਕਿ ਕਈ ਅਖਬਾਰ, ਨਾਮੀ ਅਖਬਾਰਾਂ ਦੇ ਵਿੱਚ ਝੂਠੇ ਤੌਰ ਤੇ ਖਬਰ ਇੱਕ ਤਰ੍ਹਾਂ ਦਾ ਗੁੰਮਰਾਹ ਕਰਨ ਦੇ ਲਈ ਲਵਾ ਦਿੱਤੀ ਹੈ ਕਿ ਇਹ ਇੰਟਰਵਿਊ ਦਾ ਇੱਕ ਪਾਰਟ ਸ਼ਾਇਦ ਰਾਜਸਥਾਨ ਦੇ ਵਿੱਚ ਹੋਇਆ ਸੀ ਤੇ ਪਿੱਛੇ ਐਸ I T ਲਿਖ ਦਿੱਤਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਦਾਲਤ ਦੇ ਵੱਲੋਂ ਹੀ ਖੁਦ ਦੋ ਵਾਰ ਸੂ ਮੋਟੋ ਲੈ ਕੇ ਇਸ ਕੇਸ ਦੇ ਬਾਰੇ ਗੱਲਬਾਤ ਕੀਤੀ ਗਈ, punjab ਸਰਕਾਰ ਨੂੰ ਝਾੜ ਪਾਈ ਗਈ ਤੇ punjab ਸਰਕਾਰ ਨੇ ਫਿਰ ਰਵਾਇਤੀ ਤੌਰ ਤੇ ਐਸ I T ਵੀ ਬਣਾਈ, ਪਰ ਉਸ ਚੋਂ ਵੀ ਕੁਝ ਜਾਂਚ ਤੋਂ ਬਾਅਦ ਕੱਢਣ ਪਾਉਣ ਨੂੰ ਨਹੀਂ ਨਿਕਲਿਆ। ਜਿਹੜੇ ਬੰਦੇ ਇਸ ਸਾਰੇ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੇ ਸੀ ਉਹ ਗੈਂਗਸਟਰਾਂ ਨੂੰ ਬਾਹਰ ਘੁਮਾ ਰਹੇ ਸੀ ਤੇ ਤੁਸੀਂ ਆਪ ਦੱਸੋ ਕਿ ਮੈਂ ਭਰੋਸਾ ਕਰਾਂ ਤਾਂ ਕਰਾਂ ਕਿਵੇਂ, ਲੋਕਾਂ ਤੇ ਕਿਵੇਂ ਭਰੋਸਾ ਕਰਾਂ। ਹੁਣ ਇਹ ਸਭ ਤੇ ਸਿੱਧੂ ਮੂਸੇਵਾਲਾ ਦੇ ਫਾਦਰ ਬੋਲੇ ਨੇ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਲੋਕ ਸੋਸ਼ਲ ਮੀਡੀਆ ਤੇ ਗਲਤ ਟਿੱਪਣੀਆਂ ਉਹਨਾਂ ਨੂੰ ਕਰਦੇ ਨੇ, ਉਹਨਾਂ ਨੂੰ ਬੇਵਕੂਫ ਦੱਸਦੇ ਨੇ ਜਾਂ ਹੋਰ ਮੰਦੀ ਸ਼ਬਦਾਵਲੀ ਬੋਲਦੇ ਨੇ, ਤਾਂ ਲੋਕਾਂ ਨੂੰ ਵੀ ਥੋੜ੍ਹੀ ਜਿਹੀ ਅਕਲ ਹੋਣੀ ਚਾਹੀਦੀ ਹੈ ਕਿ ਇੱਕ ਪਾਸੇ ਜਿੱਥੇ ਇੱਕ ਬਾਪ ਆਪਣੇ ਪੁੱਤ ਨੂੰ ਗਵਾ ਕੇ ਬੈਠਾ ਹੈ, ਸਾਰਾ ਕੁਝ ਹਰੇਕ ਚੀਜ਼ ਲੋਕਾਂ ਦੇ ਸਾਹਮਣੇ ਆਈ ਹੋਈ ਹੈ ਕਿ ਕਿਵੇਂ ਕਿਵੇਂ ਕੀ ਸਭ ਹੋਇਆ। ਜੇਕਰ ਉਹ ਬੋਲਦੇ ਨੇ ਤਾਂ ਕਹਿੰਦੇ ਨੇ ਕਿ ਸਿਆਸਤ ਕਰਦਾ ਤੇ ਜੇਕਰ ਚੁੱਪ ਕਰਕੇ ਬੈਠਦੇ ਨੇ ਤਾਂ ਲੋਕ ਫੇਰ ਵੀ ਨਹੀਂ ਜੀਣ ਦਿੰਦੇ। ਸਿੱਧੂ ਮੂਸੇਵਾਲੇ ਦੇ ਫਾਦਰ ਅੱਜ ਬੜੇ ਦੁਖੀ ਹਿਰਦੇ ਨਾਲ ਬੋਲੇ ਨੇ, ਥੋੜ੍ਹੇ ਜਿਹੇ ਅੰਸ਼ ਤੁਹਾਨੂੰ ਸੁਣਾਉਂਦੇ ਆ ਕੀ ਕੀ ਕਿਹਾ ਉਹਨਾਂ ਨੇ।
ਜਿਹੜੀ ਬਣਦੀ ਜ਼ਿੰਮੇਵਾਰੀ ਹੈ, ਜਦੋਂ ਉਹ ਤੋਂ ਵੀ ਭੱਜ ਜਾਂਦੇ ਆ, ਫਿਰ ਸਰਕਾਰ ਬਾਰੇ ਬੋਲਣਾ ਪੈਂਦਾ। ਇਹਨਾਂ ਨੇ ਕਮੇਟੀ ਬਣਾਤੀ ਵੀ ਜਾਂਚ ਕਰਦੇ ਆ ਜੀ, ਵੀਡੀਓ ਬਣੀ ਕਿੱਥੇ ਹੈ। ਅੱਠ ਮਹੀਨੇ ਸੌਂ ਹੀ ਗਏ ਬਣਾ ਕੇ ਕਮੇਟੀ, ਕਿਉਂਕਿ ਰਿਪੋਰਟ ਦੇਣੀ ਨਹੀਂ ਹੈ। ਸਰਕਾਰ ਦੀ ਬੇਈਮਾਨੀ ਦੇਖੋ, ਤੁਹਾਨੂੰ ਭੁਲੇਖਾ ਪਾਉਣ ਦੇ ਲਈ ਖਬਰ ਲਾਤੀ ਵੀ ਰਾਜਸਥਾਨ 'ਚ ਬਣੀ ਹੈ ਇੱਕ ਫਿਲਮ। ਤਾਂ ਦੇਖੋ ਜੀ, ਸਿੱਟ ਨੇ ਜਾਂਚ ਕਰਤੀ, ਇੱਕ ਤਾਂ ਰਾਜਸਥਾਨ 'ਚ ਬਣੀ ਹੈ, ਲੋਕਾਂ ਦੇ ਵਿੱਚ ਭੁਲੇਖਾ ਪਾਤਾ, ਪਿੱਛੇ ਲਿਖਤਾ ਸਿੱਟ। ਮੈਂ ਕਹਿੰਦਾ ਵੀ ਜੇ ਤੁਹਾਡੇ ਕੋਲ ਇੱਕ ਵੀ ਕਾਗਜ਼ ਹੈਗਾ ਵੀ ਸਿੱਟ ਨੇ ਇਹ ਗੱਲ ਲਿਖ ਕੇ ਦਿੱਤੀ ਹੈ ਵੀ ਰਾਜਸਥਾਨ 'ਚ ਬਣੀ ਹੈ, ਕਰੋ ਜਨਤਾ ਦੇ ਸਾਹਮਣੇ। ਜੇ ਕਿਸੇ ਨੇ ਦੋ ਨੰਬਰ ਦਾ ਧੰਦਾ ਕਰਨਾ ਹੈ, ਕਿਸੇ ਨੇ ਕਤਲ ਫਿਰੌਤੀਆਂ ਦਾ ਧੰਦਾ ਕਰਨਾ ਹੈ, ਨਸ਼ਾ ਵੇਚਣਾ ਹੈ, ਤਾਂ ਤੁਹਾਡੇ ਲਈ ਜੇਲ੍ਹ ਤੋਂ ਵੱਧ ਸੇਫ ਜਗ੍ਹਾ ਕਿਤੇ ਨਹੀਂ। ਫੇਰ ਵੀ ਕਹਿੰਦੇ ਆ ਕਿ ਜੇਲ੍ਹਾਂ ਦੇ ਵਿੱਚ ਤਾਂ ਫੋਨ ਦੀ ਵਰਤੋਂ ਨਹੀਂ ਹੁੰਦੀ, ਉੱਥੇ ਤਾਂ ਜੈਮਰ ਲੱਗਿਆ ਹੋਇਆ ਜੀ, ਇੱਕ ਕੈਦੀ ਦੂਜੇ ਕੈਦੀ ਨਾਲ ਗੱਲ ਹੀ ਨਹੀਂ ਕਰ ਸਕਦਾ ਜੀ, ਸਭ ਕੁਝ ਹੁੰਦਾ ਹੈ। ਇਹ ਐਡੇ ਸ਼ਾਤਰ ਨੇ, ਇਹ ਫੋਨ ਨੂੰ ਉਂਗਲਾਂ ਵੀ ਨਹੀਂ, ਫਿੰਗਰਪ੍ਰਿੰਟ ਆ ਜੇ ਉਹਨੂੰ ਟੱਚ ਨਹੀਂ ਕਰਦੇ ਫੋਨ ਨੂੰ, ਦੂਜਾ ਬੰਦਾ ਹੀ ਫੜ ਕੇ ਕੰਨ ਨਾਲ ਲਾਉਂਦਾ ਹੈ। ਪੁੱਤ ਨੂੰ ਮਾਰ ਕੇ ਮੁਬਾਰਕਾਂ ਦਿੰਦਾ ਹੈ, ਮੁਬਾਰਕਾਂ ਭਰਾ, ਗਿਆਨੀ ਗੱਡੀ ਚਾੜਤਾ। ਉਹ ਤਿਹਾੜ ਜੇਲ੍ਹ ਦੇ ਅੰਦਰ ਗੱਲ ਹੋ ਜਾਂਦੀ ਹੈ। ਮੈਂ ਕਦੇ ਵੀ ਨਹੀਂ ਆਪਦੀ ਆਪਦੀ ਤਾਰੀਫ ਕੀਤੀ, ਪਰੰਤੂ ਕੁਛ ਵੀਰ ਕਮੈਂਟਾਂ ਦੇ ਵਿੱਚ ਲਿਖਦੇ ਆ, ਕਈ ਤਾਂ ਮੈਨੂੰ ਬੇਵਕੂਫ ਤੱਕ ਵੀ ਕਹਿ ਦਿੰਦੇ ਆ। ਠੀਕ ਹੈ ਬਈ ਹੈਗਾ, ਜਿਹਨੇ ਆਪਦਾ ਸ਼ੇਰਸ਼ਾਹ ਪੁੱਤ ਮਰਵਾ ਲਿਆ ਉਹਦੇ ਜਿੱਡਾ ਬੇਵਕੂਫ ਕੌਣ ਹੈ? ਉਹ ਮੇਰੇ ਕੋਲੇ ਪੱਚੀ ਲੱਖ ਬੰਦਾ ਸੀ ਇੱਥੇ, ਜਿੱਦੇ ਮੇਰੇ ਪੁੱਤ ਅਰਥੀ ਮੇਰੇ ਵਿਹੜੇ 'ਚ ਪਈ ਸੀ, ਚਾਹੁੰਦਾ ਮੈਂ ਤੁਹਾਡੀ ਨੱਕ 'ਚ ਦਮ ਕਰ ਦਿੰਦਾ ਤੁਹਾਡੇ ਮੈਂ ਦੋ ਘੰਟਿਆਂ ਦੇ ਵਿੱਚ। ਉਹ ਮੇਰੇ ਅੰਦਰਲਾ ਫੌਜੀ ਮਾਰ ਗਿਆ ਮੈਨੂੰ। ਮੈਨੂੰ ਲੱਗਦਾ ਸੀ ਯਾਰ ਇੰਨਾ ਧੱਕਾ ਕੀਤਾ ਕਿਤੋਂ ਦੇ ਭਈਏ ਆ ਕੇ ਮਾਰ ਗਏ, ਉਹ ਘਰੇ ਬੈਠੇ ਜੱਟ ਨੂੰ, ਸਰਕਾਰ ਮੇਰੇ ਨਾਲ ਖੜੂਗੀ। ਉਹ ਜਿਹੜੇ ਅਫਸਰ ਨੂੰ ਮੈਂ ਰੱਬ ਸਮਝਦਾ ਸੀ ਵੀ ਮੇਰੇ ਪੁੱਤ ਦਾ ਦੁੱਧੋਂ ਪਾਣੀ ਛਾਣ ਕੇ ਦੇਊਗਾ, ਉਹ ਉਹਨੇ ਗੈਂਗਸਟਰਾਂ ਨੂੰ ਲੜਕੀਆਂ ਤੱਕ ਮੁਹੱਈਆ ਕਰਾਈਆਂ ਆਪਦੀ ਰਿਹਾਇਸ਼ ਦੇ ਉੱਤੇ। ਕਿਹੜੀ ਜਾਂਚ ਦੇ ਉੱਤੇ ਭਰੋਸਾ ਕਰਾਂ? ਮੇਰਾ ਮਨ ਕਈ ਵਾਰੀ ਇੰਨਾ ਜ਼ਿਆਦਾ ਅੰਡਰ ਪ੍ਰੈਸ਼ਰ ਹੋ ਜਾਂਦਾ ਵੀ ਜੀ ਕਰਦਾ ਪਾਗਲ ਹੋ ਜਾ ਮੈਂ, ਹੋਈ ਪਿਆ ਅੱਧਾ ਤਾਂ ਮੇਰੇ ਹੱਥ 'ਚ ਮੈਂ ਇੱਕ ਮਜਬੂਰੀ ਨੇ ਦਿੱਤਾ ਹੈ, ਮੈਂ ਤਾਂ ਬੋਲਣ ਲੱਗਿਆ। ਜਦੋਂ ਤੁਸੀਂ ਤਪਾਉਂਦੇ ਹੋ, ਤੁਸੀਂ ਦੁਖੀ ਕਰਦੇ ਹੋ, ਮੈਂ ਤਾਂ ਬੋਲਦਾ।
ਅਗਲੀ ਗੱਲ ਆਪਾਂ ਫਿਰੋਜ਼ਪੁਰ ਜੇਲ੍ਹ ਦੀ ਕਰਦੇ ਹਾਂ। ਕੇਂਦਰੀ ਜੇਲ੍ਹ ਹੈ ਇਹ ਤੇ ਬੜੇ ਮਾੜੇ ਪ੍ਰਬੰਧ ਨੇ। ਪਿਛਲੇ ਦਿਨਾਂ ਤੋਂ ਚਰਚਾ ਦੇ ਵਿੱਚ ਆਈ ਜੇਲ੍ਹ, ਉੱਥੇ ਤਿੰਨ ਐਸੇ ਕੈਦੀ ਫੜੇ ਗਏ ਜਿਨ੍ਹਾਂ ਦੇ ਕੋਲੋਂ ਫੋਨ ਬਰਾਮਦ ਹੋਏ ਤੇ ਉਹਨਾਂ ਨੇ ਪਿਛਲੇ ਸਾਲ ਡੇਢ ਸਾਲ ਦੇ ਵਿੱਚ ਤਰਤਾਲੀ ਹਜ਼ਾਰ ਤੋਂ ਵੀ ਵੱਧ ਫੋਨ ਕਰੇ ਨਸ਼ਾ ਤਸਕਰੀ ਨੂੰ ਲੈ ਕੇ। ਇਹ ਸਭ ਨੂੰ ਲੈ ਕੇ ਮਾਮਲਾ ਜਦੋਂ ਸਾਹਮਣੇ ਆਉਂਦਾ, ਜਾਂਚ ਸ਼ੁਰੂ ਕੀਤੀ ਜਾਂਦੀ ਹੈ, ਪਰ ਜਾਂਚ ਚੱਜ ਨਾਲ ਨਹੀਂ ਹੁੰਦੀ। ਤੇ ਫਿਰ ਜਦੋਂ ਫਿਰ ਇਹ ਸਾਰੀ ਚਰਚਾ ਅਖਬਾਰਾਂ ਦੇ ਵਿੱਚ ਆਉਂਦੀ ਹੈ, ਪਬਲਿਕ ਡੋਮੇਨ ਦੇ ਵਿੱਚ ਆ ਜਾਂਦੀ ਹੈ, ਤਾਂ ਸਰਕਾਰ ਦੀ ਥੂ ਥੂ ਬੜੀ ਹੁੰਦੀ ਹੈ। ਤਾਂ ਹੁਣ ਸਭ ਤੋਂ ਬਾਅਦ ਐਕਸ਼ਨ ਹੋਇਆ, ਗ੍ਰਹਿ ਸਕੱਤਰ ਤੇ ਇਸ ਦੇ ਨਾਲ ਹੀ ਏ ਆਈ ਜੀ ਲਖਵੀਰ ਸਿੰਘ ਹੋਰਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਤੇ ਨਵੀਂ ਜਿਹੜੀ ਹੈ ਅਹੁਦੇਦਾਰੀ ਸੰਭਾਲ ਸੰਭਲਵਾਈ ਗਈ ਹੈਗੀ ਹੈ ਨਵੇਂ ਬੰਦਿਆਂ ਨੂੰ ਦੇਖ ਕੇ ਕਿ ਤੁਸੀਂ ਜਾਂਚ ਨੂੰ ਤੋਰੋ। ਤੇ ਇਸ ਦੇ ਨਾਲ ਜਿਹੜੇ ਜੇਲ੍ਹ ਅਧਿਕਾਰੀ ਸੀਗੇ ਸੱਤ ਜਾਣੇ ਹੋਰ ਜਿਹੜੇ ਸੁਪਰਡੈਂਟ ਨੇ ਜਾਂ ਉਸ ਜੇਲ੍ਹ ਦੇ ਵਿੱਚ ਉਹਨਾਂ ਦਾ ਦੌਰਾ ਰਹਿੰਦਾ ਸੀ, ਤਾਂ ਉਹਨਾਂ ਤੇ ਵੀ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਹੈਗੀ ਹੈ। ਉਹਨਾਂ ਨੂੰ ਲੈ ਕੇ ਸਵਾਲ ਜਵਾਬ ਹੋ ਰਹੇ ਨੇ। ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜੇ ਤਿੰਨ ਕੈਦੀਆਂ ਦੇ ਵਿੱਚ ਦੋ ਕੈਦੀ ਸੀਗੇ, ਉਹਨਾਂ ਦੇ ਵਿੱਚ ਦੋ ਜਾਣਿਆਂ ਨੇ ਡੇਢ ਕਰੋੜ ਤੋਂ ਵੱਧ ਦੀ ਜਿਹੜੀ ਕੀਮਤ ਹੈ ਉਹ ਆਪਣੀਆਂ ਘਰ ਵਾਲੀਆਂ ਦੇ ਖਾਤਿਆਂ ਦੇ ਵਿੱਚ ਵੀ ਪਵਾਈ ਹੈ। ਤਾਂ ਤੁਸੀਂ ਸਾਫ਼ ਅੰਦਾਜ਼ਾ ਲਗਾਓ ਕਿ ਜੇਲ੍ਹਾਂ ਦੇ ਵਿੱਚ ਇਹ ਆਪਾਂ ਸੋਚ ਲੈਂਦੇ ਹਾਂ ਕਿ ਸਭ ਤੋਂ ਸੁਰੱਖਿਅਤ ਜਗ੍ਹਾ ਜੇਕਰ ਤੁਸੀਂ ਦੋ ਨੰਬਰ ਦਾ ਕੰਮ ਕਰਨਾ ਹੈ, ਉੱਥੇ ਨਾ ਤੁਹਾਨੂੰ ਕੋਈ ਪੁੱਛਦਾ ਨਾ ਤੁਹਾਨੂੰ ਕੋਈ ਕਿੱਛਦਾ, ਤੇ ਇਸ ਦੇ ਨਾਲ ਹੀ ਫੋਨਾਂ ਦੀ ਜਿਹੜੀ ਵਰਤੋਂ ਹੈ ਉਹ ਜੇਲ੍ਹਾਂ ਦੇ ਵਿੱਚ ਬੜੀ ਆਮ ਹੈ। ਤੇ ਇਹ ਸਾਫ਼ ਨਤੀਜਾ ਕਿ ਤਰਤਾਲੀ ਹਜ਼ਾਰ ਕੋਲਾਂ ਕੀਤੀਆਂ ਗਈਆਂ ਨਸ਼ਾ ਤਸਕਰੀ ਨੂੰ ਲੈ ਕੇ।
ਹੁਣ ਗੱਲ ਆਪਾਂ coronavirus ਦੀ ਕਰ ਲੈਂਦੇ ਹਾਂ। ਕਰੋਨਾ ਦੇ ਕੇਸ ਜਿਹੜਾ ਨਵਾਂ ਵੇਰੀਐਂਟ ਲੱਭਿਆ ਜੀ ਐਨ ਵਨ, ਇਹਦੇ ਮਾਮਲੇ ਵਧਣੇ ਸ਼ੁਰੂ ਹੋ ਗਏ ਨੇ। ਪੰਜਾਬ ਦੇ ਵਿੱਚ ਵੀ ਮਾਮਲੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਜਲੰਧਰ ਦੇ ਵਿੱਚ ਇੱਕ ਮਹਿਲਾ ਦੀ ਜੇ ਐਨ ਵਨ ਵੇਰੀਐਂਟ ਦੇ ਨਾਲ ਮੌਤ ਵੀ ਹੋ ਗਈ ਹੈ। ਹਾਲਾਂਕਿ ਉਹ ਪਹਿਲਾਂ ਸ਼ੂਗਰ ਦੀ ਮਰੀਜ਼ ਵੀ ਸੀ, ਉਸ ਨੂੰ ਸਾਹ ਲੈਣ 'ਚ ਦਿੱਕਤ ਹੋ ਰਹੀ ਸੀ, ਹਸਪਤਾਲ ਭਰਤੀ ਕਰਵਾਇਆ ਗਿਆ। ਟੈਸਟ ਜਦੋਂ ਕੀਤਾ ਉਹਨਾਂ ਦਾ ਤਾਂ ਉਹ ਪੋਜ਼ਿਟਿਵ ਪਾਏ ਗਏ, ਪਰ ਵੈਂਟੀਲੇਟਰ ਤੇ ਜਾ ਕੇ ਉਹਨਾਂ ਦੀ ਫਿਰ ਮੌਤ ਹੋ ਗਈ। ਇਸ ਦੇ ਨਾਲ ਇੱਕ ਹੋਰ ਸ਼ਖਸ ਨੇ ਜਲੰਧਰ ਤੋਂ, ਉਹ ਵੀ ਜੇ ਐਨ ਵਨ ਵੇਰੀਐਂਟ ਦੇ ਨਾਲ ਪੀੜਤ ਪਾਏ ਗਏ ਨੇ ਤੇ ਇਸ ਤੋਂ ਬਾਅਦ ਪੰਜਾਬ ਸਿਹਤ ਮੰਤਰਾਲੇ ਹਰਕਤ ਦੇ ਵਿੱਚ ਆਇਆ ਤੇ ਨਵੀਂ ਐਡਵਾਈਜ਼ਰੀ ਜਾਰੀ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਜੇ ਤੁਹਾਨੂੰ ਖੰਘ, ਸਰਦੀ, ਜ਼ੁਕਾਮ ਦੇ ਲੱਛਣ ਹੈਗੇ ਨੇ ਤਾਂ ਡਾਕਟਰ ਕੋਲ ਜ਼ਰੂਰ ਜ਼ਰੂਰ ਜਾਓ, ਆਪਣਾ ਕਰੋਨਾ ਟੈਸਟ ਵੀ ਕਰਵਾਓ ਤੇ ਇਸ ਨੂੰ ਆਲਸਪੁਣੇ ਦੇ ਵਿੱਚ ਨਾ ਲਓ ਕਿ ਇਹ ਠੀਕ ਹੋ ਜਾਊਗਾ। ਇਸ ਦੇ ਨਾਲ ਹੀ ਹੁਣ ਭੀੜ ਵਾਲੀਆਂ ਥਾਵਾਂ ਤੇ ਮਾਸਕ ਪਾਉਣ ਦੇ ਲਈ ਸਖਤੀ ਦੇ ਨਾਲ ਹੁਕਮ ਜਾਰੀ ਕੀਤੇ ਜਾ ਰਹੇ ਨੇ। ਨਵੀਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਸੋਸ਼ਲ ਡਿਸਟੈਂਸਿੰਗ ਬਣਾਉਣ ਦੇ ਲਈ ਕਹੀ ਗਈ ਹੈ ਤੇ ਜਿਹੜੇ ਜਿਹੜੇ ਨਵੇਂ ਕੇਸ ਆ ਰਹੇ ਨੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਇਕਾਂਤਵਾਸ ਦੇ ਵਿੱਚ ਚਲੇ ਜਾਓ। ਪੂਰੇ ਦੇਸ਼ ਭਰ ਦੇ ਵਿੱਚ ਗੱਲ ਕਰੀਏ ਤਾਂ ਜੇ ਐਨ ਵਨ ਵਾਇਰਸ ਜਿਹੜਾ ਵਾਇਰੈਂਟ ਵੇਰੀਐਂਟ ਨਵਾਂ ਆਇਆ ਹੈਗਾ, ਇਸ ਦੇ ਤਕਰੀਬਨ ਪੈਂਤੀ ਸੌ ਤੋਂ ਵੱਧ ਹੁਣ ਤੱਕ ਕੇਸ ਸਾਹਮਣੇ ਆ ਚੁੱਕੇ ਨੇ। ਬੜੀਆਂ ਮਸ਼ਹੂਰੀਆਂ ਦੇਖੀਆਂ ਹੋਣੀਆਂ ਤੁਸੀਂ ਆਪਣੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਕਿ ਪੰਜਾਬ ਸਰਕਾਰ ਬੜਾ ਤਕੜਾ ਨਿਵੇਸ਼ ਕਰਵਾ ਰਹੀ ਹੈ ਪੰਜਾਬ ਦੇ ਵਿੱਚ। ਵੱਡੀਆਂ ਵੱਡੀਆਂ ਇੰਡਸਟਰੀਆਂ ਆ ਰਹੀਆਂ ਨੇ, ਵੱਡੇ ਵੱਡੇ ਸਨਅਤਕਾਰ ਆ ਰਹੇ ਨੇ ਤੇ ਹੁਣ ਪੰਜਾਬ ਦੇ ਲੋਕਾਂ ਨੂੰ ਬੜਾ ਰੁਜ਼ਗਾਰ ਮਿਲੂਗਾ। ਪਰ ਇੱਕ ਨਵੀਂ ਰਿਪੋਰਟ ਸਾਹਮਣੇ ਆਈ ਹੈ, ਉਹ ਨਵੀਂ ਰਿਪੋਰਟ ਦੇ ਵਿੱਚ ਇਹ ਹੈ ਕਿ ਲੁਧਿਆਣੇ ਦੇ ਬਹੁਤ ਸਾਰੇ ਕਾਰੋਬਾਰ ਯੂਪੀ ਦੇ ਵਿੱਚ ਗਏ ਨੇ। ਯੂਪੀ ਦੇ ਮੁੱਖ ਮੰਤਰੀ yogiadityanath ਨੂੰ ਮਿਲੇ ਨੇ। ਉੱਥੇ yogiadityanath ਨੇ ਉਹਨਾਂ ਨੂੰ ਪ੍ਰਸਤਾਵ ਦਿੱਤਾ ਕਿ ਤੁਸੀਂ ਸਾਡੇ ਕੋਲ ਆਓ, ਸਾਡੇ ਕੋਲ ਨਿਵੇਸ਼ ਕਰੋ ਤੇ ਇੱਥੇ ਤੁਹਾਨੂੰ ਅਸੀਂ ਬੈਸਟ ਹਾਈਵੇ ਕਨੈਕਟੀਵਿਟੀ ਦੇਵਾਂਗੇ, ਵੀਹ ਨਵੇਂ ਅਸੀਂ ਇੱਥੇ ਫੋਕਲ ਪੁਆਇੰਟ ਬਣਾ ਰਹੇ ਹੈਗੇ ਆ ਤੇ ਇਸ ਦੇ ਨਾਲ ਹੀ ਛੇ ਤੋਂ ਅੱਠ ਸਾਲ ਤੱਕ ਤੁਹਾਨੂੰ ਜੀ ਐਸ ਟੀ ਵੀ ਨਹੀਂ ਲਗਾਵਾਂਗੇ। ਤਾਂ ਇਹ ਨਵੀਆਂ ਰਵਾਇਤਾਂ ਦਿੱਤੀਆਂ ਨੇ ਉਹਨਾਂ ਨੇ yogiadityanath ਹੋਰਾਂ ਨੇ ਤੇ ਜਿਸ ਤੋਂ ਬਾਅਦ ਜਿਹੜੇ ਸਨਅਤਕਾਰ ਨੇ, ਜਿਹੜੇ ਇੰਡਸਟਰੀਆਂ ਦੇ ਮਾਲਕ ਨੇ, ਉਹਨਾਂ ਨੇ ਕਿਹਾ ਕਿ ਸੱਠ ਦੇ ਕਰੀਬ ਜਿਹੜੇ ਇੰਡਸਟਰੀਲਿਸਟ ਨੇ ਉਹ ਯੂਪੀ ਜਾ ਰਹੇ ਨੇ ਤੇ ਆਉਂਦੇ ਸਮੇਂ ਦੇ ਵਿੱਚ ਦੋ ਸੌ ਤੋਂ ਵੱਧ ਜਿਹੜੀਆਂ ਇੰਡਸਟਰੀਆਂ ਨੇ ਉਹ ਪੰਜਾਬ ਦੇ ਵਿੱਚ ਬੰਦ ਹੋ ਸਕਦੇ ਨੇ ਆਉਂਦੇ ਦਿਨਾਂ ਦੇ ਵਿੱਚ। ਤਾਂ ਹੁਣੇ ਪਿੱਛੇ ਜੇ ipl ਦੀ ਆਕਸ਼ਨ ਹੋਈ ਹੈ ਤੇ ਬੜਾ ਚਰਚਾ ਦੇ ਵਿੱਚ ਖਿਡਾਰੀ ਰਿਹਾ hardikpandya, ਜਿਹੜੇ ਪਹਿਲਾਂ ਸ਼ੁਰੂਆਤ ਆਪਣੀ ਕਰੀਅਰ ਦੀ ਇਹਨਾਂ ਨੇ ਮੁੰਬਈ ਇੰਡੀਅਨਸ ਤੋਂ ਕੀਤੀ, ਫਿਰ ਉਸ ਤੋਂ ਬਾਅਦ ਗੁਜਰਾਤ ਟਾਈਟਨਸ ਦੇ ਵਿੱਚ ਚਲੇ ਗਏ, ਕਪਤਾਨੀ ਉੱਥੇ ਕੀਤੀ, ਇੱਕ ਖਿਤਾਬ ਵੀ ਜਿੱਤਿਆ, ਦੂਜੇ ਖਿਤਾਬ ਦੇ ਲਈ ਉਹ ਫਾਈਨਲ ਦੇ ਵਿੱਚ ਵੀ ਪਹੁੰਚੇ ਤੇ ਹੁਣ ਤੀਸਰੀ ਵਾਰ ਮੁੰਬਈ ਇੰਡੀਅਨ ਨੇ ਫਿਰ ਉਹਨਾਂ ਨੂੰ ਵਾਪਸ ਲੈ ਆਂਦਾ ਤੇ ਕੈਪਟਨ ਵੀ ਐਲਾਨ ਦਿੱਤਾ। ਉਸ ਸਭ ਤੋਂ ਬਾਅਦ ਸੋਸ਼ਲ ਮੀਡੀਆ ਤੇ hardikpandya ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਚੱਲੀਆਂ ਕਿ ਪਾਲਿਆ ਤਾਂ ਮੁੰਬਈ ਇੰਡੀਅਨਸ ਨੇ ਸੀਗਾ ਤੇ ਛੋਟੇ ਨੂੰ ਹੁਣ ਰਾਜਗੱਦੀ ਦੇ ਰਿਹਾ ਰੋਹਿਤ ਸ਼ਰਮਾ ਨੂੰ ਅੱਖੋਂ ਪਰੋਖੇ ਕਰਕੇ। ਤੇ ਹੁਣ ਇਹ ਸਭ ਦੇ ਵਿੱਚ ਵੱਡੀ ਖਬਰ ਆ ਰਹੀ ਹੈ ਕਿ ਜਿੰਨੇ ਚਾਵਾਂ ਦੇ ਨਾਲ hardikpandya ਨੂੰ ਲੈ ਕੇ ਆਏ ਸੀ ਮੁੰਬਈ ਇੰਡੀਅਨਸ ਦੇ ਵਿੱਚ, ਉਹ ਹੁਣ ਇੰਜਰੀ ਦੇ ਕਰਕੇ ਨਹੀਂ ਖੇਡ ਪਾਣਗੇ, ਬਾਹਰ ਹੋ ਸਕਦੇ ਨੇ। ਹਾਲਾਂਕਿ ਇਸ ਸਭ ਨੂੰ ਲੈ ਕੇ ਮੁੰਬਈ ਇੰਡੀਅਨਸ ਦੀਆਂ ਪਰੇਸ਼ਾਨੀਆਂ ਵੱਧ ਗਈਆਂ ਨੇ ਕਿ ਲੈ ਕੇ ਵੀ ਆਏ, ਢਿੰਡੋਰਾ ਵੀ ਇੰਨਾ ਪਿੱਟਿਆ, ਸੋਸ਼ਲ ਮੀਡੀਆ ਤੇ ਥੂ ਥੂ ਵੀ ਇੰਨੀ ਕਰਵਾਈ ਤੇ ਉਹ ਸਭ ਤੋਂ ਬਾਅਦ ਉਹ ਸਭ ਤੋਂ ਬਾਅਦ ਵੀ ਜਿਹੜੀ ਮਿਹਨਤ ਹੈ ਉਹ ਪੱਲੇ ਹਲੇ ਨਹੀਂ ਪੈ ਰਹੀ। hardikpandya ਸ਼ਾਇਦ ਹੀ ਇਹ ਸੀਜ਼ਨ ਖੇਡ ਸਕਣ ਤੇ ਇਸ ਦੇ ਨਾਲ ਹੀ ਤਰ੍ਹਾਂ ਤਰ੍ਹਾਂ ਦੇ ਹੁਣ ਮੀਮਜ਼ ਵੀ hardikpandya ਨੂੰ ਲੈ ਕੇ ਸੋਸ਼ਲ ਮੀਡੀਆ ਤੇ ਚੱਲ ਰਹੇ ਨੇ। ਤਾਂ ਅੱਜ ਦਿਨ ਭਰ ਦੀਆਂ ਖਬਰਾਂ ਤੁਸੀਂ ਸੁਣੀਆਂ, ਕੀ ਕੀ ਅੱਜ ਖਾਸ ਰਿਹਾ, ਕਿਵੇਂ ਦਾ ਲੱਗਿਆ ਇਹ ਪ੍ਰੋਗਰਾਮ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਬਾਕੀ ਹੋਰ ਤਾਜ਼ੀਆਂ ਤੇ ਵੱਡੀਆਂ ਖਬਰਾਂ ਲਈ PunjabiLinesTV ਦੇ ਨਾਲ ਜੁੜੇ ਰਹੋ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਸਾਨੂੰ ਤੁਹਾਡੀ ਲੋੜ ਹੈ।